ਤੁਸੀਂ ਦੇਖ ਰਹੇ ਹੋ CORRESPONDENTS ਵਰਲਡ। ਜੇਕਰ ਗੱਲ ਕਰੀਏ ਰਾਜਨੀਤਿਕ ਪਾਰਟੀਆਂ ਦੀ, ਰਾਜਨੀਤਿਕ ਪਾਰਟੀਆਂ ਹਰ ਰੋਜ਼ ਆਪਣੀ ਪਾਰਟੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਜੱਦੋ-ਜਹਿਦ ਕਰ ਰਹੀਆਂ ਨੇ। ਉਹ ਦੂਸਰੀਆਂ ਪਾਰਟੀਆਂ ਤੋਂ ਲਿਆ ਕੇ ਵਰਕਰਸ ਆਪਣੇ ਨਾਲ ਜੋੜ ਰਹੇ ਨੇ, ਲੋਕਾਂ ਤੱਕ ਪਹੁੰਚ ਕਰ ਰਹੇ ਨੇ ਤਾਂ ਕਿ ਉਹਨਾਂ ਦੀ ਪਾਰਟੀ ਦਾ ਏਜੰਡਾ ਲੋਕਾਂ ਤੱਕ ਪਹੁੰਚ ਸਕੇ। ਇਸੇ ਤਰ੍ਹਾਂ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਜੋ ਕਿ ਵੱਡੇ ਲੈਵਲ 'ਤੇ ਆਪਣੇ ਨਾਲ ਲੋਕਾਂ ਨੂੰ ਜੋੜ ਰਹੀ ਹੈ, ਆਪਣੀਆਂ ਨੀਤੀਆਂ ਲੋਕਾਂ ਤੱਕ ਘਰ ਘਰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਅਧਿਕਾਰੀ ਬਾਬੂ ਰਮੇਸ਼ ਵਰਮਾ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਉਹਨਾਂ ਤੋਂ ਜਾਣਦੇ ਹਾਂ ਕਿ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਪਾਰਟੀ ਦੇ ਨਾਲ ਜੁੜਿਆ ਹੋਇਆਂ, ਜਿਹੜੀਆਂ ਤਬਦੀਲੀਆਂ ਆ ਰਹੀਆਂ ਉਹਨਾਂ ਨੂੰ ਕਿਵੇਂ ਦੇਖਦੇ ਹੋ? ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਖੁਸ਼ੀ ਦੀ ਗੱਲ ਹੈ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਿ ਅੱਜ ਜ਼ਿਲ੍ਹਾ ਪ੍ਰਧਾਨ ਬਣੇ ਨੇ ਵਿਜੇ ਕੁੱਕਾ ਜੀ, ਮੈਂ ਬਹੁਤ ਬਹੁਤ ਵਧਾਈ ਦਿੰਦਾ। ਮਾਨਨੀਆ ਪ੍ਰਦੇਸ਼ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੇ ਜੋ ਫੈਸਲਾ ਲਿੱਤਾ, ਅਸੀਂ ਉਹਨਾਂ ਦਾ ਆਦਰ ਕਰਦੇ ਹਾਂ। ਅਤੇ ਨਾਲੇ ਇਹ ਵੀ ਮੈਂ ਸੁਝਾਅ ਦਿੰਦਾ ਹੈ ਕਿ ਪ੍ਰਧਾਨ ਵਿਜੇ ਕੁੱਕਾ ਜੀ ਨੂੰ ਬਣਾਇਆ, ਇਸ ਦੇ ਨਾਲ ਹੀ ਜਿਹੜੇ ਬਾਕੀ ਅਹੁਦੇ ਹੈਗੇ, ਚਾਹੇ ਜਨਰਲ ਸੈਕਟਰੀ ਹੋਵੇ ਚਾਹੇ ਵਾਈਸ ਪ੍ਰਧਾਨ ਹੋਣ, ਸੰਗਠਨ ਦੇ ਮੁਤਾਬਕ ਉਹਨਾਂ ਨੂੰ ਦਿੱਤੇ ਜਾਣ। ਕੁਛ ਇਹ ਹੈ ਕਿ ਪ੍ਰਭਾਵ ਰਹੇਗਾ ਆਉਣ ਵਾਲੀਆਂ ਚੋਣਾਂ ਦੇ ਵਿੱਚ, ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਬਹੁਤ ਹੀ ਸਾਨੂੰ ਬਹੁਮਤ ਮਿਲੇਗਾ। ਅਸੀਂ ਰਲ ਮਿਲ ਕੇ ਕੰਮ ਕਰਾਂਗੇ। ਬਹੁਤ ਅੱਛਾ ਸਾਨੂੰ ਸੁਝਾਅ।
ਜੇਕਰ ਗੱਲ ਕਰੀਏ ਤੁਸੀਂ ਆਪਣੀ ਰਾਜਨੀਤਿਕ ਸਫ਼ਰ ਦੀ, ਰਾਜਨੀਤੀ ਤੁਸੀਂ ਕਦੋਂ ਸ਼ੁਰੂ ਕੀਤੀ ਸੀ, ਉਦੋਂ ਪਾਰਟੀ ਦੇ ਕਿਹੋ ਜਿਹੇ ਹਾਲਾਤ ਸੀਗੇ, ਜਿਹੜੀ ਹੁਣ ਪਾਰਟੀ ਦੇ ਨਾਲ ਦੂਜੀਆਂ ਪਾਰਟੀਆਂ ਤੋਂ ਆ ਕੇ ਜੁੜ ਗਏ ਆਪ ਮੁਹਾਰੇ, ਕਹਿਣ ਦੇ ਵਿੱਚ ਮੈਨੂੰ ਕੋਈ ਗੁਰੇਜ਼ ਨਹੀਂ ਹੋਵੇਗਾ ਕਿਉਂਕਿ ਅਹੁਦੇਦਾਰੀ ਵ- ਵੰਡੀਆਂ ਜਾ ਰਹੀਆਂ ਨੇ, ਟਕਸਾਲੀ ਜਿਹੜੇ ਵਰਕਰਸ ਨੇ ਉਹ ਪਰੇਸ਼ਾਨ ਨੇ, ਕੀ ਕਹਿਣਾ ਹੋ?
ਦੇਖੋ, ਮੈਨੂੰ ਘੱਟੋ ਘੱਟ ਪੈਂਤੀ ਸਾਲ ਹੋ ਗਏ ਭਾਰਤੀ ਜਨਤਾ ਪਾਰਟੀ ਦੇ ਵਿੱਚ, ਮੈਂ ਕਾਰਜਕਰਤਾ ਵੀ ਰਿਹਾ ਅਤੇ ਜ਼ਿਲ੍ਹੇ 'ਚ ਮਹਾਮੰਤਰੀ ਵੀ ਰਿਹਾ, ਕਾਫੀ ਅਹੁਦਿਆਂ 'ਤੇ ਕੰਮ ਕੀਤਾ। ਅਤੇ ਪਰ ਹੁਣ ਜਿਹੜਾ ਹੈਗਾ ਨਾ, ਕਈ ਵਾਰੀ ਇਹ ਹੁੰਦਾ ਵੀ ਕਈ ਵਾਰ ਹਾਲਾਤ ਐਸੇ ਹੁੰਦੇ ਨੇ, ਪੰਜਾਬ ਦੇ ਹਾਲਾਤ, ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਕਮਾਨ ਸੰਭਾਲੀ ਅਤੇ ਉਹਨੇ ਪ੍ਰਦੇਸ਼ ਵੱਲੋਂ ਆਦੇਸ਼ ਹੋਇਆ ਵੀ ਤੁਸੀਂ ਜਿਹੜਾ ਹੈਗਾ ਹੁਣ ਸੰਭਾਲੋ। ਪਰ ਅਸੀਂ ਇਹ ਕਹਿੰਦੇ ਹਾਂ ਵੀ ਅਸੀਂ ਕਹਿੰਦੇ ਹਾਂ ਵੀ ਜਿਹੜੇ ਇਹ ਸੰਭਾਲਦੇ ਨੇ ਸਟੇਟ ਲੈਵਲ 'ਤੇ, ਅਤੇ ਉਹਨਾਂ ਨੂੰ ਜਿਹੜਾ ਪਿਛਲਾ ਜਿਹੜਾ ਹੈ ਟਕਸਾਲੀ ਹੈਗੇ, ਉਹਨਾਂ ਨੂੰ ਜ਼ਰੂਰ ਦੇਖਭਾਲ ਕਰਨ ਤਾਂ ਕਿ ਸਾਡਾ ਜਿਹੜਾ ਹੈਗਾ ਪਾਰਟੀ ਦਾ ਝੁਕਾਅ ਬਣਿਆ ਰਹੇ ਅਤੇ ਲੋਕ ਸਾਡੇ ਨਾਲ ਮਿਲਣ ਅਤੇ ਅਸੀਂ ਪਾਰਟੀ ਦਾ ਆਧਾਰ ਵਧਾਈਏ।
ਆਪਾਂ ਇੱਕ ਗੱਲ ਕਰ ਲੈਂਦੇ ਹਾਂ, ਜੇ ਪਾਰਟੀ ਹਾਈ ਕਮਾਂਡ ਦੀ, ਭਾਵੇਂ ਉਹ ਰਵਨੀਤ ਬਿੱਟੂ ਹੋਣ, ਚਾਹੇ ਹਰਜੀਤ ਗਰੇਵਾਲ ਹੋਣ, ਇਸ ਤੋਂ ਇਲਾਵਾ ਵੱਡੀ ਗਿਣਤੀ ਜਿਹੜੇ ਲੋਕ ਨੇ, ਚਾਹੇ ਸੁਨੀਲ ਜਾਖੜ ਹੋਣ, ਕੀ ਲੱਗਦਾ ਹੈ ਕਿ ਜਦੋਂ ਪਾਰਟੀ 'ਤੇ ਕੋਈ ਫੈਸਲਾ ਹੁੰਦਾ ਹੈ, ਪਾਰਟੀ ਦਾ ਇਸ ਲੈਵਲ ਦਾ ਕੋਈ ਫੈਸਲਾ ਹੁੰਦਾ ਹੈ, ਤਾਂ ਵਰਕਰ ਦੀ ਪੁੱਛ ਪ੍ਰਤੀਤ ਹੁੰਦੀ ਹੈ ਜਾਂ ਨਹੀਂ ਹੁੰਦੀ? ਜੇ ਨਹੀਂ ਹੁੰਦੀ ਤਾਂ ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਜਿਹੇ ਜਿਹੇ ਕਿੰਨੇ ਕੁ ਲੀਡਰ ਨੇ ਜਿਹੜੇ ਮੰਤਰੀ ਰਹਿ ਚੁੱਕੇ ਨੇ ਪਰ ਉਹ ਚੁੱਪ ਕਰਕੇ ਘਰੇ ਬਹਿ ਗਏ?
ਦੇਖੋ, ਜਿਹੜੇ ਹਾਈ ਕਮਾਂਡ ਫੈਸਲਾ ਕਰਦੀ ਹੈ, ਚਾਹੇ ਮਾਨਨੀਆ ਜਾਖੜ ਜੀ ਹੈ ਚਾਹੇ ਗਰੇਵਾਲ ਜੀ ਹੈ, ਜੋ ਵੀ ਫੈਸਲਾ ਹੁੰਦਾ ਸਟੇਟ ਲੈਵਲ 'ਤੇ ਬੈਠ ਕੇ ਉਹਨਾਂ ਦੀ ਮੀਟਿੰਗਾਂ ਹੁੰਦੀਆਂ, ਬਹੁਤ ਹੀ ਅੱਛਾ ਫੈਸਲਾ ਹੁੰਦਾ। ਮੈਂ ਇਸ ਬਾਰੇ ਕੁਛ ਜ਼ਿਆਦਾ ਨਹੀਂ ਹੈ ਉਹਦੀ ਕਰਾਂਗਾ ਅਤੇ ਬਹੁਤ ਹੀ ਅੱਛਾ ਫੈਸਲਾ ਕਰਦੇ ਨੇ, ਪਾਰਟੀ ਦੇ ਹਿੱਤ ਦੇ ਵਿੱਚ ਕਰਦੇ ਨੇ।
ਜੇ ਆਪਾਂ ਗੱਲ ਕਰੀਏ ਰਾਜਨੀਤਿਕ ਦੋ ਹਜ਼ਾਰ ਸਤਾਈ ਦੀ ਗੱਲ ਕਰ ਰਹੇ ਹਾਂ, ਭਾਰਤੀ ਜਨਤਾ ਪਾਰਟੀ ਸਤਾਈ ਦੇ ਵਿੱਚ ਆਉਣ ਦੀਆਂ ਪੂਰੀਆਂ ਤਿਆਰੀਆਂ ਕਰ ਰਹੀਆਂ ਹਨ। ਦੂਜੇ ਪਾਸੇ ਕਿਤੇ ਨਾ ਕਿਤੇ ਕਿਸਾਨ ਜਿਹੜਾ ਹੈਗਾ ਇੱਕ ਬਹੁਤ ਵੱਡਾ ਮੁੱਦਾ ਸੀ, ਜਿਹੜਾ ਕਿ ਤੁਹਾਨੂੰ ਲੱਗਦਾ ਕਿ ਤੁਹਾਡੇ ਇਸ ਫੈਸਲੇ ਦੇ ਅਗੇਂਸਟ ਆਊਗਾ। ਤੁਹਾਨੂੰ ਕੀ ਲੱਗਦਾ, ਤੁਹਾਡੇ ਤਜਰਬੇ ਕੀ ਕਹਿੰਦੇ, ਕੀ ਕੀਤਾ ਜਾਣਾ ਚਾਹੀਦਾ ਜੀ?
ਦੇਖੋ ਜੀ, ਸਾਡੇ ਐਕਸਪੀਰੀਅੰਸ ਦੇ ਮੁਤਾਬਕ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਹੋਣੀ ਆ, ਕਿਸਾਨ ਜਿਹੜੇ ਹੈਗੇ ਸਾਡੇ ਜਿਹੜਾ ਭਾਈਚਾਰਾ, ਅਸੀਂ ਉਹਨਾਂ ਦਾ ਬਹੁਤ ਆਦਰ ਕਰਦੇ ਹਾਂ। ਕੇਂਦਰ ਸਰਕਾਰ ਵੱਲੋਂ ਕਾਫੀ ਸੁਵਿਧਾ ਜਿਹੜੀਆਂ ਦਿੱਤੀਆਂ ਗਈਆਂ, ਬਹੁਤ ਹੀ ਹੁਣ ਸਾਡੇ ਜਿਹੜੇ ਕਿਸਾਨ ਭਾਈ ਆ ਉਹਨਾਂ ਨੂੰ ਮੰਨਦੇ ਨੇ। ਸਾਨੂੰ ਉਮੀਦ ਹੈ ਕਿਸਾਨ ਭਾਈ ਜਿਹੜੇ ਆ ਸਾਡੇ ਦੇ ਸਾਡੀ ਜਿਹੜੀ ਪਾਰਟੀ ਦਾ ਸਪੋਰਟ ਕਰਨਗੇ ਅਤੇ ਅਸੀਂ ਬਹੁਮਤ ਪੂਰਾ ਜਿੱਤਾਂਗੇ।
ਮਹਾਰਾਣੀ ਪ੍ਰਨੀਤ ਕੌਰ ਜੀ ਦੀ ਇਲੈਕਸ਼ਨ ਕੈਂਪੇਨ ਦੇ ਵਿੱਚ ਭਾਰਤ ਭਾਰਤ ਦੇ ਪ੍ਰਧਾਨ ਮੰਤਰੀ ਪਟਿਆਲੇ ਆਏ ਸੀਗੇ, ਕੁਛ ਵਾਅਦੇ ਕਰਕੇ ਗਏ ਸੀ ਪਟਿਆਲਵੀਆਂ ਨਾਲ, ਪੰਜਾਬੀਆਂ ਨਾਲ। ਕੀ ਲੱਗਦਾ ਉਹ ਵਾਅਦੇ ਕਦੋਂ ਤੱਕ ਪੂਰੇ ਹੋਣੇ ਚਾਹੀਦੇ?
ਮਾਨਨੀਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਦੋਂ ਪਟਿਆਲੇ ਆਏ ਸੀ ਅਤੇ ਦੇਖੋ ਜਿਹੜੀ ਅਸੀਂ ਇਲੈਕਸ਼ਨ ਲੜੀ ਹੈ ਪਾਰਲੀਮੈਂਟ ਦੀ, ਬਹੁਤ ਬਹੁਤਾ ਫਰਕ ਨਹੀਂ ਸੀ ਅਤੇ ਕਾਫੀ ਥੋੜ੍ਹੀ ਅਸੀਂ ਵਿੱਥ 'ਤੇ ਹਾਰੇ ਹਾਂ ਅਤੇ ਲੋਕਾਂ ਨੇ ਸਾਨੂੰ ਬਹੁਤ ਹੀ ਬਹੁਤ ਵੋਟ ਪਾਈ ਹੈ, ਬਹੁਤ ਬਹੁਮਤ ਦਿੱਤਾ ਅਤੇ ਜਿਹੜੇ ਕੇਂਦਰ ਸਰਕਾਰ ਵਾਅਦੇ ਜਿਹੜੇ ਹੈ ਪੂਰੇ ਕਰੇਗੀ, ਸਾਨੂੰ ਉਮੀਦ ਹੈ, ਪੂਰੀ ਉਮੀਦ।
ਆਪਾਂ ਇੱਕ ਹੋਰ ਗੱਲ ਕਰ ਲੈਂਦੇ ਹਾਂ। ਜੇਕਰ ਗੱਲ ਕਰੀਏ ਲਗਾਤਾਰ ਮਹਿੰਗਾਈ ਦਾ ਵੱਧ ਰਹੀ ਆ, ਜੀ ਐਸ ਟੀ ਲਾ ਕੇ ਜਾਂ ਫਿਰ ਨੋਟਬੰਦੀ ਕਰਕੇ ਜਾਂ ਕੁਝ ਅਜਿਹੇ ਫੈਸਲੇ ਜਿੱਥੇ ਅੱਧੇ ਲੋਕ ਕਹਿੰਦੇ ਨੇ ਕਿ ਉਹ ਫਾਇਦੇਮੰਦ ਹੈ, ਦੂਜੇ ਕਹਿੰਦੇ।